ਸੋ ਬਿਲਕੁਲ ਜੀ, ਨੈਕਸਟ ਗੱਲਬਾਤ ਕਰਦੇ ਹਾਂ ਜੀ। ਇਮੀਗ੍ਰੇਸ਼ਨ ਤਬਦੀਲੀ ਕਾਰਨ ਘਰਾਂ ਦੀ ਸਪਲਾਈ ਵਧੀ ਤੇ ਕਿਰਾਏ ਦੀਆਂ ਕੀਮਤਾਂ ਘਟੀਆਂ। ਨੋ ਡਾਊਟ ਜੀ, ਇਮੀਗ੍ਰੇਸ਼ਨ ਦੀ ਜਿਹੜੀ ਹੁਣ ਕਾਫੀ ਚੇਂਜਸ ਆਏ ਨੇ ਰੀਸੈਂਟਲੀ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ, ਉਹਨਾਂ ਨੇ ਕਾਫੀ ਕਹਿ ਲਓ ਵੀ ਪ੍ਰੋਗਰਾਮਸ ਨੂੰ ਕਲੋਜ਼ ਕਰ ਦਿੱਤਾ ਹੈ ਤੇ ਇਹਦੇ ਨਾਲ ਹੁਣ ਘਰਾਂ ਦੀ ਜਿਹੜੀ ਸਪਲਾਈ ਉਹ ਵੱਧ ਚੁੱਕੀ ਹੈ Canada ਦੇ ਵਿੱਚ ਤੇ ਜਿਹੜੇ ਕਿਰਾਏ ਦੀਆਂ ਕੀਮਤਾਂ ਉਹ ਘਟ ਰਹੀਆਂ ਨੇ। ਤੇ ਗੁਰਮੁਖ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ।
ਬਿਲਕੁਲ ਜੀ, ਜਿਹੜਾ ਇਹ ਸਾਰਾ ਸਿਨੈਰੀਓ ਚੇਂਜ ਹੁੰਦਾ ਨਜ਼ਰ ਆ ਰਿਹਾ ਜਦੋਂ ਤੋਂ ਬਹੁਤ ਸਾਰੇ ਇਮੀਗ੍ਰੇਸ਼ਨ ਕੱਟ ਜਿਹੜੇ ਫੈਡਰਲ ਗਵਰਨਮੈਂਟ ਵੱਲੋਂ ਲਗਾਏ ਗਏ ਆ। ਕਈ ਕਾਰਨ ਸੀਗੇ, ਇੱਕ ਵੱਡਾ ਕਾਰਨ ਹਾਊਸਿੰਗ ਕ੍ਰਾਈਸਿਸ ਵੀ ਸੀ ਰਿਹਾ ਆ, ਜਿਹੜਾ ਕਿ ਵੱਡੀ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਰੈਂਟ ਵੀ ਉਹ ਵੀ ਵੱਧ ਸੀ ਵੱਧ ਗਏ ਸੀਗੇ। ਇਹਨਾਂ ਇਹਨਾਂ ਨੂੰ, ਹਾਂ, ਜਿਹੜੀ ਘਰਾਂ ਦੀ ਸਪਲਾਈ ਸੀ ਉਹ ਵੀ ਘਟ ਗਈ ਸੀਗੀ। ਇਹਦੇ ਚੱਲਦੇ ਹੁਣ ਜਦੋਂ ਫੈਡਰਲ ਕੋਟਾ ਜਿਹੜਾ ਘਟਾ ਦਿੱਤਾ ਗਿਆ ਤੇ ਇਮੀਗ੍ਰਾਂਟ ਆਉਣੇ ਬੰਦ ਹੋ ਗਏ, ਤੇ ਆਪਣੇ ਆਪ ਹੀ ਇਹ ਮੰਨਿਆ ਜਾ ਰਿਹਾ ਕਿ ਵੀਹ ਸੌ ਤੀਹ ਤੱਕ ਜਿਹੜੀ ਪ੍ਰੋਬਲਮ ਹੈ ਕਾਫੀ ਹੱਦ ਤੱਕ ਪੰਤਾਲੀ ਪਰਸੈਂਟ ਤੱਕ ਇਹ ਸੋਲਵ ਹੋ ਸਕਦੀ ਆ। ਭਾਵ ਇਹ ਕਿ ਜੇ ਟਾਰਗੇਟ ਲਗਾਤਾਰ ਘਟਾ ਕੇ ਰੱਖਿਆ ਜਾਂਦਾ ਤਾਂ ਇਮੀਗ੍ਰਾਂਟ ਘੱਟ ਹੋ ਜਾਂਦੇ, ਕਿ ਜਿਹੜੀ ਬਰਥ ਰੇਟ ਹੈ Canada ਦੀ, ਪਹਿਲਾਂ ਵਾਲਾ ਰੇਸ਼ੋ ਜਿਹੜੀ ਹੈਗੀ ਆ ਉਹ ਆਲਰੇਡੀ ਘੱਟ ਹੈ ਜੀ, ਲਗਾਤਾਰ ਘਟ ਰਹੀ ਜਿਹੜੀ ਬਰਥ ਦਰ ਹੈਗੀ ਹੈ ਮੌਜੂਦਾ, ਜਿਹੜੀ ਭਾਵ ਜਿਹੜੀ ਇੱਥੋਂ ਦੀ ਪਾਪੂਲੇਸ਼ਨ ਹੈ। ਉਹਨਾਂ ਹਾਲਤਾਂ 'ਚ ਬਾਹਰੋਂ ਇਮੀਗ੍ਰੇਸ਼ਨ ਬੰਦ ਹੁੰਦੀ ਆ ਤੇ ਜਿਹੜੀ ਘਰਾਂ ਦੀ ਸ਼ਾਰਟੇਜ ਚੱਲ ਰਹੀ ਸੀ ਵੱਡੇ ਮੈਟਰੋਪੋਲੀਟਨ ਸ਼ਹਿਰ ਦੇ ਵਿੱਚ, ਉਹਨਾਂ ਦੀ ਆਪਣੇ ਆਪ ਹੀ ਪੰਤਾਲੀ ਪਰਸੈਂਟ ਤੱਕ ਜਿਹੜੀ ਸੋਲਵ ਹੋਣ ਦੀ ਸੰਭਾਵਨਾ ਦੱਸੀ ਜਾਂਦੀ ਹੈ। ਇਹਦੇ ਨਾਲ ਘਰਾਂ ਦੇ ਜਿਹੜੇ ਕਿਰਾਏ ਆ ਉਹਦੇ ਵਿੱਚ ਵੀ ਬਾਰਾਂ ਫੀਸਦੀ ਤੱਕ ਜਿਹੜਾ ਕਟੌਤੀ ਹੋਣ ਹੋਣ ਜਿਹੜਾ ਘਾਟਾ ਨਜ਼ਰ ਆ ਰਿਹਾ, ਭਾਵ ਰਿਡਿਊਸ ਹੋ ਗਿਆ। ਬਹੁਤ ਸਾਰੀਆਂ ਬੇਸਮੈਂਟ ਜਿਹੜੀਆਂ ਹੈਗੀਆਂ ਜਾਂ ਕੁਆਟਰ ਹੈ ਉਹ ਨਹੀਂ ਕਿਰਾਏ ਤੇ ਹਾਲੇ ਚੜ੍ਹ ਰਹੇ, ਭਾਵੇਂ ਕਿ ਥੋੜੇ ਜਿਹੇ ਹੁਣ ਟਫ ਚੱਲ ਰਿਹਾ ਕੰਮ। ਪਹਿਲਾਂ ਕਿੱਥੇ ਬੇਸਮੈਂਟ ਲੱਭਦੀ ਨਹੀਂ ਸੀ ਤੇ ਹੁਣ ਜਿਹੜੀ ਆ ਉਹ ਚੜ੍ਹਨ 'ਚ ਥੋੜੀ ਮੁਸ਼ਕਲ ਆ ਰਹੀ ਆ। ਇਹਨਾਂ ਹਾਲਤਾਂ ਨਜ਼ਰ ਆਪਾਂ ਦੇਖਦੇ ਹਾਂ ਕਿ ਜਿਹੜੀ ਆ ਪ੍ਰੋਬਲਮ ਹੈ, ਜਿਹੜੀ ਪਹਿਲਾਂ ਆਪਾਂ ਕਹਿ ਰਹੇ ਸੀ ਸ਼ਾਰਟਫਾਲ ਸੀਗਾ, ਉਹ ਹੁਣ ਕਾਫੀ ਹੱਦ ਤੱਕ ਹੱਲ ਹੁੰਦੀ ਨਜ਼ਰ ਆਉਂਦੀ ਆ। ਪਰ ਦੂਜੇ ਪਾਸੇ ਬਹੁਤ ਸਾਰੇ ਜਿਹੜੇ ਲੋਕ ਜਿਨ੍ਹਾਂ ਨੇ ਇਨਵੈਸਟ ਕੀਤਾ ਸੀਗਾ ਘਰਾਂ ਦੀ ਮਾਰਕੀਟ 'ਚ, ਉਹ ਵੀ ਫਸੇ ਨਜ਼ਰ ਆ ਰਿਹਾ ਕਿ ਜਦੋਂ ਘਰਾਂ ਦੀ ਮਾਰਕੀਟ ਜਦੋਂ ਮੰਗ ਘਟੂਗੀ ਤੇ ਫਿਰ ਆਪਣੇ ਆਪ ਜਿਹੜੀ ਪ੍ਰਾਈਸ ਆ ਤਨਵੀਰ ਉਹ ਵੀ ਘਟ ਜਾਊਗੀ।
ਬਿਲਕੁਲ।
ਉਹਨਾਂ ਹਾਲਤਾਂ ਜਿਹੜੀ ਨਿਵੇਸ਼ ਕੀਤਾ ਹੋਇਆ ਆ ਉਹਦੇ ਵਿੱਚੋਂ ਆਪਣਾ ਕ੍ਰੈਡਿਟ ਲੈਣਾ ਬਹੁਤ ਔਖਾ ਹੋ ਜਾਊਗਾ ਆਮ ਬੰਦੇ ਵਾਸਤੇ।
ਹਾਂਜੀ ਬਿਲਕੁਲ ਜੀ, ਸੋ ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਵੀ ਹੁਣ ਜਿਹੜੇ ਇਮੀਗ੍ਰੇਸ਼ਨ ਕਰਕੇ ਜੋ ਚੇਂਜਸ ਆਏ ਨੇ, ਘਰਾਂ ਦੀ ਜਿਹੜੀ ਕੀਮਤਾਂ ਵੀ ਘਟ ਸਕਦੀਆਂ ਨੇ ਤੇ ਘਰਾਂ ਦੀ ਜਿਹੜੀ ਸਪਲਾਈ ਆ ਉਹ ਵੀ ਜ਼ਿਆਦਾ ਹੋ ਸਕਦੀ ਹੈ ਮਾਰਕੀਟ ਦੇ ਵਿੱਚ, ਤੇ ਇਹਦੇ ਨਾਲ ਬਹੁਤ ਅਸਰ ਹੋਏਗਾ ਜੀ। ਮੇ ਬੀ ਜਿਹੜੇ ਕਿਰਾਏ ਤੇ ਰਹਿੰਦੇ ਨੇ ਟੈਨੈਂਟਸ, ਰੈਂਟ ਜਿਹੜੇ ਪੇ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਵੀ ਦਿਖੇਗਾ ਵੀ ਉਹਨਾਂ ਨੂੰ ਰੈਂਟ ਘਟ ਸਕਦਾ ਆਉਣ ਵਾਲੇ ਟਾਈਮ 'ਚ।